ਲਓ ਵੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ 'ਚ। ਤੇ ਅੱਜ ਆਪਾਂ ਦਿਨ ਆਪਣਾ ਚੌਥਾ, ਅੱਜ ਆਪਣੀ ਵਾਪਸੀ ਦਾ ਦਿਨ ਆ। ਚੌਥਾ ਪੰਜਵਾਂ ਦਿਨ ਆ ਤੇ ਅੱਜ ਆਪਾਂ ਕਰਨੀ ਘਰੇ ਵਾਪਸੀ ਦਾ। ਇਹਦਾ ਬਸ ਸ੍ਰੀ ਕੇਸਗੜ੍ਹ ਸਾਹਿਬ ਟੇਕਦੇ ਹਾਂ ਜੀ ਆ ਕੇ ਮੱਥਾ। ਮੱਥਾ ਟੇਕ ਕੇ ਤੇ ਪ੍ਰਸ਼ਾਦ ਲੈ ਕੇ ਫਿਰ ਜਾਂਦੇ ਆ ਬਸ ਘਰ ਨੂੰ। ਮਿਲਦੇ ਹਾਂ ਤੁਹਾਨੂੰ ਸ਼੍ਰੀ ਕੇਸਗੜ੍ਹ ਸਾਹਿਬ। ਲਓ ਵੀ ਮਿੱਤਰੋ, ਪ੍ਰਸ਼ਾਦ ਪ੍ਰਸ਼ੂਦ ਲੈ ਕੇ ਤੇ ਅੱਜ ਆਪਣੀ ਵਾਪਸੀ ਦਾ ਆਪਣੀ ਵੀ ਤਿਆਰੀ ਹੋ ਗਈ ਆ ਤੇ ਗਵਾਂਢੀਆਂ ਦੀ ਵੀ ਤਿਆਰੀ ਹੋ ਗਈ ਤੇ ਗਵਾਂਢੀ ਵੀ ਚੱਲੇ ਤੇ ਆਪਾਂ ਵੀ। ਤੇ ਆਪਾਂ ਨੂੰ ਹੋ ਜਾਣਾ ਹਨੇਰਾ ਕਿਉਂਕਿ ਵੱਜ ਕੇ ਟਾਈਮ ਹੋ ਗਿਆ 8, 7:30, 8 ਦਾ ਟਾਈਮ ਹੋ ਚੱਲਿਆ। ਤੇ ਆਪਾਂ ਟਰਾਲਾ ਲੱਗੇ ਘੁਮਾਉਣ, ਟਰਾਲਾ ਘੁਮਾ ਕੇ। ਲਓ ਵੀ ਮਿੱਤਰੋ, ਚਾਲੇ ਪੈ ਚੁੱਕੇ ਨੇ ਘਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ। ਆਪਾਂ ਪਏ ਆ ਤੁਰ। ਜਸਕਰਨ, ਮੋਟਾ ਮਗਰ ਬੈਠੇ, ਬਾਕੀ ਸਾਰੇ ਅਗਾੜੀ ਆ।
ਚੱਲ ਜਾਣਾ ਅਗਾੜੀ, ਮੈਂ ਬੱਸ ਖੜੀ ਹੋਈ ਆ।
ਜਾਓ ਜਾਓ ਵੀਰ ਜੀ, ਮਿਲਦੇ ਆ ਪਰ ਰਾਹ 'ਚ।
ਲਓ ਵੀ ਮਿੱਤਰੋ, ਇੱਥੇ ਘਰ ਨੂੰ ਚਾਲੇ ਪਾ ਤੇ ਆ ਤੇ ਇੱਧਰਲੀ ਸਾਈਡ ਭੀੜ।
ਲਓ ਜੀ, ਸੰਗਤ ਚੈੱਕ ਕਰੋ। ਅੱਜ 16 ਤਰੀਕ ਆ ਤੇ ਸੰਗਤ ਅਜੇ ਵੀ ਬਹੁਤ ਆ। ਆਪਾਂ ਚਾਲੇ ਪਾ ਦੇ ਤਾਂ ਆਪਾਂ ਪਹੁੰਚ ਜਾਣਾ ਰਾਤ ਨੂੰ 12, 1, 2 ਵਜੇ ਦੇ ਵਿੱਚ ਵਿੱਚ ਘਰੇ ਪਹੁੰਚ ਜਾਵਾਂਗੇ। ਲਓ ਜੀ, ਇਧਰ ਜਾਮ ਲੱਗਾ। ਲਓ ਵੀ ਮਿੱਤਰੋ, ਟਾਈਮ ਆਪਾਂ ਨੂੰ ਬਹੁਤ ਹੋ ਚੱਲਿਆ ਨਿਕਲਿਆਂ ਨੂੰ ਤੇ ਪਰ ਜਾਮ ਬਹੁਤ ਜ਼ਿਆਦਾ, ਸੰਗਤ ਅਜੇ ਬਹੁਤ ਜ਼ਿਆਦੀ ਆ। ਤੇ ਅਜੇ ਵੀ ਟਾਈਮ ਵਾਹਵਾ ਲੱਗਣ ਡਿਆ ਤੇ ਇੱਥੋਂ ਨਿਕਲਾਂਗੇ ਤੇ ਫੇਰ ਜਾਵਾਂਗੇ ਵੱਡੇ ਰੋਡ ਤੇ ਪਵਾਂਗੇ ਤੇ ਫੇਰ ਹੌਸਲਾ ਹੋਊਗਾ। ਉਹ ਲੈ ਜਾਓ, ਲੈ ਜਾਓ, ਮੈਨੂੰ ਵੀ ਲੈ ਜਾਓ। ਸਾਰੇ ਅਗਾੜੀ ਆ ਕੇ ਬਹਿ ਗਏ ਜੋ। ਹਾਏ ਕਾਲਿਆ, ਓਕੇ ਆ। ਉਹ ਨਾ ਨਾ, ਲੜਨਾ ਨਹੀਂ, ਲੜਨਾ ਨਹੀਂ, ਲੜਨਾ ਨਹੀਂ। ਲਓ ਵੀ ਮਿੱਤਰੋ, ਪਾਣੀ ਨੀਲਾ ਪੂਰਾ ਨਹਿਰ ਚ।
ਉਹਨੇ ਫਸਣਾ ਨਹੀਂ ਭਰਾਵਾ, ਥੱਲੇ ਰੋੜੇ ਆ।
ਉਹ ਕੰਜਰ ਦਾ ਟੋਆ ਟੋਆ ਹੁੰਦਾ ਕੋਈ ਨਹਿਰ ਦੇ ਵਿੱਚ ਲਿਆਉਣ ਡੇ ਲੋਕੀ। ਉਹ ਪਰਾਂ ਪਰਾਂ।
ਆਪਾਂ ਆ ਗਏ ਆ ਵਾਹਵਾ ਗਾਂਹ ਅਨੰਦਪੁਰ ਸਾਹਿਬ ਤੋਂ। ਪਹਾੜੀਆਂ, ਮੇਨ ਪਹਾੜੀ।
ਲਓ ਵੀ ਮਿੱਤਰੋ, ਆਪਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਘੱਟੋ ਘੱਟ 20-25 ਕਿਲੋਮੀਟਰ ਗਾੜੀ ਆ ਗਏ ਤੇ ਪਹਾੜੀਆਂ, ਵਾਹ ਜੀ ਵਾਹ, ਨਜ਼ਾਰੇ ਆ। ਤੇ ਕਿੱਡਾ ਸੋਹਣਾ ਵਿਊ ਕਾ ਏ ਮੋਟੂ ਸਿਆਂ। ਇੱਕ ਪਹਾੜੀ ਚੜ੍ਹੀ ਦੀ ਤੇ ਇੱਕ ਉਤਰੀ ਦੀ। ਓਏ ਅੱਖੋਂ ਨਿੱਕੇ ਨਿੱਕੇ ਬਾਂਦਰ। ਓਏ। ਅਗੇ ਆਓ ਵੇ, ਅਸਲੋਂ ਨਿੱਕਾ ਜਿਹਾ ਈ ਬੱਚਾ ਜਿਹਾ। ਲਓ ਵੀ ਮਿੱਤਰੋ, ਆਪਾਂ ਪਾ ਲਿਆ ਤੇਲ ਤੇ ਕਰਾ ਲਈ ਆਪਾਂ ਟੈਂਕੀ ਫੁੱਲ। ਲਓ ਵੀ ਮਿੱਤਰੋ, ਆਪਾਂ ਜਲੰਧਰ ਲਾਗੇ ਆ ਗਏ ਆ। ਆ ਵੀਰ ਸਾਰੇ ਪ੍ਰਦੀਪ। ਲਓ ਵੀ ਮਿੱਤਰੋ, ਟਾਈਮ ਵਾਹਵਾ ਆ ਗਿਆ, ਕਰਦਾਨਾ ਤੇ ਗੋਰਾ ਆ ਗਏ ਮਗਰ। 7 ਵੱਜ ਗਏ ਆ ਤੇ 10, 11 ਵੱਜ ਜਾਣੇ ਘਰੇ ਜਾਂਦਿਆਂ ਨੂੰ ਤੇ ਜਲੰਧਰ ਲੰਘ ਗਏ ਆ ਤੇ ਡੇਢ ਦੋ ਘੰਟੇ ਦਾ ਆ ਗਿਆ ਹੈ। ਲਓ ਵੀ ਮਿੱਤਰੋ, ਆਪਾਂ ਆ ਗਏ ਤਰਨ ਤਾਰਨ ਪੀਣ ਦਾ ਚਾਹ ਕਰਨਾ ਨਹੀਂ। ਵਾਹਿਗੁਰੂ ਫਤਿਹ।
ਇੱਧਰ ਵਲੌਗ 'ਚ ਵਲੌਗ ਟੱਕਰਨ ਦਾ।
ਟੱਕਰਨ ਦਾ ਤੇ ਵੱਜਣ ਦਾ ਵਲੌਗ 'ਚ ਵਲੌਗ।
ਆ ਵਲੌਗਰ ਦਾ ਫੋਨ ਹੋਇਆ ਚੱਲਿਆ ਸੀ ਹੁਣੇ।
ਮਿੱਤਰੋ, ਆ ਗਿਆ ਵਾ ਤਰਨ ਤਾਰਨ ਤੇ ਪਹੁੰਚ ਜਾਣਾ ਆਪਾਂ ਘੰਟੇ ਤੱਕ ਤੇ ਜਾ ਕੇ ਤੁਹਾਨੂੰ ਮਿਲਦੇ ਘਰੇ।
ਲਓ ਵੀ ਮਿੱਤਰੋ, ਆ ਗਏ ਆਪਾਂ ਲੋਕੇ। ਰਹਿ ਗਿਆ ਆਪਣਾ ਥੋੜਾ ਹੀ ਪੰਧ। ਹੋਰ ਆਪਾਂ ਘੰਟੇ ਅੱਧੇ ਘੰਟੇ ਤੱਕ ਘਰੇ ਪਹੁੰਚ ਜਾਣਾ।
The army readied itself for what it codenamed Operation Blue Star.
ਚਲਾਈ ਜਾਂਦਾ ਤੇ ਜੱਸੀ ਤੇ ਕੀਰਤਨ ਬੈਠਾ ਮੇਰੇ ਨਾਲ, ਠੰਡ ਬੜੀ ਲੱਗਦੀ ਆ। ਨਾਲੇ ਟਾਈਮ ਵੀ 11, 11:30 ਦਾ ਹੋ ਗਿਆ। ਤੁਹਾਨੂੰ ਮਿਲਦੇ ਜਾ ਕੇ ਘਰੇ।
ਮਿੱਤਰੋ, ਆਪਾਂ ਆ ਗਏ ਘਰੇ। ਲਓ ਵੀ ਮਿੱਤਰੋ, ਆਪਣੀ ਯਾਤਰਾ ਹੋ ਗਈ ਸਫਲ। ਅੱਜ ਇੱਥੇ ਹੁੰਦੀ ਵਲੌਗ ਦੀ ਸਮਾਪਤੀ ਤੇ ਤੁਹਾਨੂੰ ਮਿਲਦੇ ਹਾਂ ਫਿਰ ਕਿਸੇ ਦਿਨ ਅਗਲੇ ਵਲੌਗ 'ਚ।